ਪੱਕਾ ਕਰਕੇ ਤਾਂ ਉੱਤੇ ਆ ਜਾਏਗਾ।
MM ਹੈ ਜੀ, ਕੰਪਨੀ 40 ਤੋਂ ਉੱਪਰ ਲੈਂਦੀ ਆ।
25, ਹਾਂ, 25 ਬਸ ਠੀਕ ਹੈ, ਇੱਥੇ ਕਿਹੜਾ ਕੋਈ ਥੱਲੇ ਹੁਣ ਰੱਬ ਵੱਲੋਂ ਦੇਖੋ।
30 ਹੈ।
ਥੋੜਾ ਦਿਖਾ ਦਿਓ ਕੱਢ ਕੇ ਆਲੂ ਸਾਈਜ਼।
ਆ ਸਾਈਡ ਤੇ ਉਹ ਮਾਨ।
ਪਹਿਲਾਂ ਕੱਢ ਲਓ, ਰੱਖ। ਜੀ ਹੱਥੋਂ।
ਇਸ ਤਰ੍ਹਾਂ ਇਹ ਬੈਕਟੀਰੀਅਲ ਲੀਫ ਬਲਾਈਟ ਕਹਿੰਦੇ ਨੇ ਇਹਨੂੰ, ਫੰਗਸ ਦੀ ਬਿਮਾਰੀ ਹੈ ਇਹ। ਇਹ ਜਦੋਂ ਇਹ ਕਿਤੇ ਲੱਗਦੀ ਹੈ, ਬਹੁਤ ਇਹਦੀ ਸਪੀਡ ਬਹੁਤ ਹੈ। ਇਹ 30 ਮੀਲ ਪਰ ਆਵਰ ਇਹ ਹਵਾ ਦੇ ਨਾਲ ਟਰੈਵਲ ਕਰਦੀ ਹੈ। ਇਹ ਸ਼ੁਰੂ ਹੋਈ ਹੁਸ਼ਿਆਰਪੁਰ ਤੋਂ, ਉੱਥੋਂ ਨਵੇਂ ਸ਼ਹਿਰ ਆਈ, ਨਵੇਂ ਸ਼ਹਿਰ ਤੋਂ ਆਪਣੇ ਏਰੀਏ 'ਚ ਆਈ, ਇੱਥੋਂ ਵੱਧ ਕੇ ਰਾਜਪੁਰਾ, ਪਟਿਆਲਾ, ਹੁਣ ਤਾਂ ਇਹ ਹਰਿਆਣੇ ਜਾ ਵੜੀ। ਇਹ ਆਲੂ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ। ਆਲੂ ਦੀ ਫਸਲ ਤਾਂ ਸਭ ਤੋਂ ਮਹਿੰਗੀ ਫਸਲ ਹੈ। ਇੱਕ ਹੋਰ ਹੈ ਵੀ ਪਿਛਲੇ ਕੁਝ ਦਿਨਾਂ ਤੋਂ ਸਰਕਾਰ ਜਿਹੜੀ ਰੋਜ਼ ਡਾਈਵਰਸੀਫਿਕੇਸ਼ਨ ਡਾਈਵਰਸੀਫਿਕੇਸ਼ਨ ਕਰੀ ਜਾਂਦੀ ਹੈ, ਉਹਨੂੰ ਸੁਣ ਸੁਣ ਕੇ ਕੁਝ ਕਿਸਾਨ ਪ੍ਰਭਾਵਿਤ ਹੋਏ। ਉਹਨਾਂ ਨੇ ਠੇਕੇ 'ਤੇ ਜ਼ਮੀਨਾਂ ਲੈ ਲੈ ਕੇ ਆਲੂ ਦੀ ਖੇਤੀ ਸ਼ੁਰੂ ਕੀਤੀ। ਕੋਈ 300 ਏਕੜ ਦੀ ਕਰਦਾ, ਕੋਈ 400 ਏਕੜ ਦੀ ਕਰਦਾ, ਕੋਈ 150 ਏਕੜ ਦੀ ਕਰਦਾ, ਕੋਈ 100 ਏਕੜ ਦੀ ਖੇਤੀ ਕਰਦਾ। ਇੱਦਾਂ ਖੇਤੀ ਕਰਦੇ ਨੇ। 1-2 ਏਕੜ ਵਾਲੇ ਹੁਣ ਘੱਟ ਨੇ।
ਔਰ ਉਹ ਸਾਰੀ ਠੇਕੇ ਤੇ ਲੈ ਲੈ ਕਰਦੇ ਨੇ। ਠੇਕਾ ਜ਼ਮੀਨਾਂ ਦਾ ਬਹੁਤ ਹੈ। ਹੁਣ ਜਦੋਂ ਇਹ ਬਿਮਾਰੀ ਫੈਲੀ, ਇਹ ਇੰਨੀ ਸਪੀਡ ਨਾਲ ਫੈਲੀ, ਲੋਕਾਂ ਨੇ 10-10 ਹਜ਼ਾਰ ਰੁਪਏ ਪਰ ਏਕੜ ਦੀਆਂ ਸਪਰੇਆਂ ਕਰ ਦਿੱਤੀਆਂ ਜੋ PAU ਨੇ ਰਿਕਮੈਂਡ ਕੀਤੀਆਂ। ਉਹ ਸਪਰੇਆਂ ਦਾ ਵੀ ਕੋਈ ਅਸਰ ਨਹੀਂ ਹੋਇਆ, ਬਿਲਕੁਲ ਸਾਫ਼ ਕਰਤੀ ਕ੍ਰੌਪ। ਹੁਣ ਉਹ ਜਿਹੜਾ ਹੇਠਾਂ ਆਲੂ ਬਣਿਆ ਉਹ ਇੰਨਾ ਛੋਟਾ, ਨਾ ਤਾਂ ਕਿਸੇ ਨੇ ਉਹ ਜਿਹੜੇ ਪ੍ਰੋਸੈਸਿੰਗ ਪਲਾਂਟ ਨੇ ਉਹਨਾਂ ਨੇ ਉਹ ਖਰੀਦਣਾ, ਨਾ ਉਹ ਮਾਰਕੀਟ 'ਚ ਵਿਕਣਾ, ਅਤੇ ਕੋਈ ਰਸਤਾ ਨਹੀਂ ਹੈ ਸਿਵਾਏ ਹੁਣ ਉਹ ਖੇਤ ਵਾਹੁਣ ਤੋਂ। ਅਤੇ ਬੜੀ ਵੱਡੀ ਪੱਧਰ 'ਤੇ ਨੁਕਸਾਨ ਹੋਇਆ। ਪੰਜਾਬ ਵਿੱਚ 1.14 ਲੱਖ ਹੈਕਟੇਅਰ ਰਕਬੇ ਵਿੱਚ ਆਲੂ ਲੱਗਿਆ ਹੋਇਆ, ਐਟਲੀਸਟ 60% ਆਲੂ ਜਿਹੜਾ ਉਹ ਖਤਮ ਹੋ ਗਿਆ ਪੰਜਾਬ ਦਾ। ਔਰ ਇੱਕ ਹੋਰ ਵੀ ਹੈ ਬੜੀ ਗੱਲ ਵੀ ਕਿਉਂਕਿ ਪਿਛਲੇ ਸਾਲ ਆਲੂ ਦਾ ਰੇਟ ਠੀਕ ਰਿਹਾ, ਜਿਹੜੀਆਂ ਕੰਪਨੀਆਂ ਸੀ ਖਰੀਦਦੀਆਂ ਪ੍ਰੋਸੈਸਿੰਗ ਵਾਸਤੇ ਉਹ 24 ਤੋਂ 27 ਰੁਪਏ ਤੱਕ ਪਰ ਕੇਜੀ ਖਰੀਦਦੀਆਂ ਰਹੀਆਂ, ਉਹਦੇ ਨਾਲ ਦੋ ਪੈਸੇ ਬਚੇ। ਉਹਦੇ ਨਾਲ ਇੰਨਾ ਵੱਡੀ ਪੱਧਰ 'ਤੇ ਆਲੂ ਹੇਠ ਰਕਬਾ ਵੱਧ ਗਿਆ ਸਾਰੇ ਦੇਸ਼ 'ਚ, ਅਤੇ ਹੁਣ ਉਹ ਰਕਬੇ ਦੀ ਵਜ੍ਹਾ ਕਰਕੇ ਰੇਟ ਕ੍ਰੈਸ਼ ਕਰ ਗਏ, ਕੰਪਨੀਆਂ ਭੱਜ ਗਈਆਂ, ਜਿਹੜੇ ਵਰਬਲ ਕੰਟਰੈਕਟ ਸੀਗੇ ਉਹ ਛੱਡ ਕੇ ਹੁਣ ਕੋਈ ਸਾਰ ਨਹੀਂ ਲੈਂਦਾ। ਹੁਣ ਜਿਹੜੇ ਕੰਪਨੀਆਂ ਦਾ ਰੇਟ ਉਹ ਚੱਲ ਰਿਹਾ 9 ਰੁਪਏ, ਜਿਹੜਾ ਪ੍ਰਾਈਵੇਟ ਮਾਰਕੀਟ 'ਚ ਹੈ ਟੇਬਲ ਪੋਟੈਟੋ, ਉਹਦਾ ਰੇਟ 4 ਤੋਂ 6 ਰੁਪਈਏ ਕਿੱਲੋ ਹੈ। ਅਤੇ ਇਹਦੇ ਨਾਲ ਤਾਂ ਕਿਸੇ ਤਰ੍ਹਾਂ ਵੀ ਖਰਚੇ ਨਹੀਂ ਪੂਰੇ ਹੁੰਦੇ, ਤੋ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਇਸ ਸੰਬੰਧ 'ਚ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਹੈ ਕੱਲ੍ਹ, ਔਰ ਉਹਦੀ ਕਾਪੀ ਪਿਊਸ਼ ਗੋਇਲ ਜਿਹੜੇ ਫੂਡ ਮਿਨਿਸਟਰ ਨੇ ਉਹਨਾਂ ਨੂੰ ਵੀ ਦਿੱਤੀ ਹੈ ਵੀ ਤੁਸੀਂ ਬਹੁਤ ਕਰਦੇ ਸੀ ਡਾਈਵਰਸੀਫਿਕੇਸ਼ਨ, ਡਾਈਵਰਸੀਫਿਕੇਸ਼ਨ, ਕਿਸਾਨਾਂ ਨੇ ਡਾਈਵਰਸੀਫਿਕੇਸ਼ਨ ਕਰਕੇ ਆ ਹੁਣ ਸਵਾਦ ਲੈ ਲਿਆ, ਅਤੇ ਉਹਨਾਂ ਨੂੰ ਸੰਭਾਲੋ ਵੀ ਤੁਹਾਡੀ ਡਿਊਟੀ ਬਣਦੀ ਹੈ ਸਰਕਾਰ ਦੀ, ਉਹਨਾਂ ਨੂੰ ਸੰਭਾਲੋ। ਜਦੋਂ ਤੁਸੀਂ ਕਾਰਪੋਰੇਟ ਹਾਊਸਿਸ ਨੂੰ 2-3 ਲੱਖ ਹਰ ਸਾਲ 2-3 ਲੱਖ ਕਰੋੜ ਰੁਪਈਆ ਉਹਨਾਂ ਨੂੰ ਮਾਫ ਕਰੀ ਜਾਂਦੇ ਹੋ, ਇਹ ਕਿਸਾਨ ਦੇਸ਼ ਦਾ ਢਿੱਡ ਭਰਦੇ ਨੇ ਜਿਨ੍ਹਾਂ ਨੇ ਅੰਨ ਵੀ ਪੂਰਾ ਪੈਦਾ ਕਰਤਾ। ਅੱਜ ਅਨਾਜ ਦੇ ਵਿੱਚ ਵੀ ਸਰਪਲਸ ਹੋ ਤੁਸੀਂ, ਵੈਜੀਟੇਬਲ 'ਚ ਵੀ ਸਰਪਲਸ ਹੋ, ਫਰੂਟਸ ਵੀ ਸਰਪਲਸ ਹੋ, ਤੁਸੀਂ ਹਰ ਚੀਜ਼ 'ਤੇ ਐਕਸਪੋਰਟ 'ਤੇ ਬੈਨ ਕਰੀ ਜਾਂਦੇ ਹੋ, ਉਹਦਾ ਅਸਰ ਵੀ ਕਿਸਾਨ 'ਤੇ ਹੁੰਦਾ। ਤੁਸੀਂ ਖੰਡ 'ਤੇ ਵੀ ਬੈਨ ਲਾਤਾ, ਤੁਸੀਂ ਕਪਾਹ 'ਤੇ ਵੀ ਬੈਨ ਲਾਤਾ, ਤੁਸੀਂ ਕਣਕ 'ਤੇ ਵੀ ਬੈਨ ਲਾਤਾ, ਹੁਣ ਸਬਜ਼ੀਆਂ ਵੀ ਬਾਹਰ ਨਹੀਂ ਜਾ ਸਕਦੀਆਂ। ਮੈਂ ਉਹਨਾਂ ਨੂੰ ਚਿੱਠੀ ਲਿਖ ਕੇ ਅਪੀਲ ਕੀਤੀ ਹੈ ਵੀ ਵਾਹਗਾ ਬਾਰਡਰ ਖੋਲ੍ਹੋ, ਪਾਕਿਸਤਾਨ ਔਰ ਮਿਡਲ ਈਸਟ ਕੰਟਰੀਜ਼ ਨੂੰ ਜੇ ਸਬਜ਼ੀਆਂ ਜਾਣ ਲੱਗਣ, ਜਿਹੜੀ ਥੋੜ੍ਹੀ ਬਹੁਤੀ ਬਚੀ ਹੈ ਉਹਨਾਂ ਦਾ ਕੁਛ ਨਾ ਕੁਛ ਕੰਪਨਸੇਟ ਹੋ ਜੂ, ਜਾਂ ਉਹਨਾਂ ਦੀ ਬਾਂਹ ਫੜੋ ਕਿਸੇ ਤਰੀਕੇ ਨਾਲ ਉਹਨਾਂ ਨੂੰ ਕੰਪਨਸੇਟ ਕਰੋ। 80,000 ਰੁਪਏ ਏਕੜ ਦਾ ਨੁਕਸਾਨ ਹੈ ਜੀ। ਔਰ ਤੁਸੀਂ ਮੈਨੂੰ ਦੱਸੋ ਜੀ, ਜਿਹੜੇ ਲੇਬਰ ਕਾਸਟ ਹੈ ਉਹਨਾਂ ਦੀ, ਜੇ ਆਲੂ ਪੂਰਾ ਮੈਚਿਓਰ ਹੋਇਆ ਹੁੰਦਾ ਉਹ 30 ਤੋਂ 32 ਰੁਪਈਏ ਬੋਰੀ ਲੇਬਰ ਵਾਲੇ ਲੈਂਦੇ ਨੇ। ਹੁਣ ਆਲੂ ਪਿੱਛੇ ਹੈ ਨਹੀਂ, ਲੇਬਰ ਵੀ ਨਹੀਂ ਆਉਂਦੀ, ਉਹ ਕਹਿੰਦੇ ਸਾਡੀ ਤਾਂ ਬੋਰੀ ਹੀ ਨਹੀਂ ਭਰਦੀ, ਅਸੀਂ ਕਾਹਦੇ ਵਾਸਤੇ ਕੰਮ ਕਰਨਾ। ਤੋ ਇਹ ਤੋਂ ਇਲਾਵਾ ਖਾਦਾਂ ਬਹੁਤ ਮਹਿੰਗੀਆਂ ਨੇ, ਜਿਹੜੀਆਂ ਸਪਰੇਆਂ ਨੇ ਉਹ ਬਹੁਤ ਮਹਿੰਗੀਆਂ ਨੇ।
ਜਿਹੜੇ ਆਲੂ ਪੈਦਾ ਕਰਨ ਵਾਲੇ ਕਿਸਾਨ ਨੇ, ਉਹ ਤਾਂ ਡੁੱਬੇ ਹੀ ਡੁੱਬੇ ਨੇ। ਇੱਕ ਇਹ ਬਿਮਾਰੀ ਐਸੀ ਹੈ ਤੇ ਬਾਅਦ ਇਹ ਗਾਜਰ ਨੂੰ ਵੀ ਪੈ ਗਈ, ਇਹ ਮਟਰ ਨੂੰ ਵੀ ਪੈ ਗਈ, ਇਹ ਗੋਭੀ ਨੂੰ ਵੀ ਪੈ ਗਈ। ਇਹ ਤਾਂ ਸਾਰੀਆਂ ਕ੍ਰੌਪਸ ਨੂੰ ਇਹਨੇ ਆਪਣੇ ਲਪੇਟੇ 'ਚ ਲੈ ਲਿਆ। ਅੰਮ੍ਰਿਤਸਰ ਵਿੱਚ ਜਿਹੜੇ ਕਿਸਾਨ ਨੇ, ਉਹ ਮਟਰ ਦੀ ਫਸਲ ਵਾਹ ਰਹੇ ਨੇ ਔਰ ਇਹ ਆਲੂ ਦੀ ਵੀ ਵਾਹੁਣੀ ਸ਼ੁਰੂ ਕਰਤੀ, ਤੋ ਬਹੁਤ ਵੱਡਾ ਨੁਕਸਾਨ ਹੈ।